Ready, start. ਜਨਸੰਖਿਆ ਦੇ ਲਿਹਾਜ਼ ਨਾਲ ਭਾਰਤ ਸਭ ਤੋਂ ਵੱਡਾ ਗਣਤੰਤਰ ਹੈ ਡੰਡੀ। ਅੱਜ ਕੱਲ੍ਹ ਸਾਡੇ ਦੇਸ਼ ਵਿੱਚ ਵੋਟਰ ਦੀ ਉਮਰ 18 ਸਾਲ ਹੈ ਡੰਡੀ। ਚੋਣਾਂ ਸਮੇਂ ਹਰ ਵੋਟਰ ਨਿੱਜੀ ਤੌਰ 'ਤੇ ਵੋਟ ਪਾਉਣ ਦਾ ਹੱਕਦਾਰ ਹੈ ਡੰਡੀ। ਚੋਣਾਂ ਦਾ ਸਾਰਾ ਪ੍ਰਬੰਧ ਵਿਸ਼ੇਸ਼ ਤੌਰ 'ਤੇ ਚੋਣ ਦਫ਼ਤਰ ਦੁਆਰਾ ਕੀਤਾ ਜਾਂਦਾ ਹੈ ਡੰਡੀ। ਬੜੇ ਦੁੱਖ ਦੀ ਗੱਲ ਹੈ ਕਿ ਅੱਜ ਕੱਲ੍ਹ ਚੋਣਾਂ ਦੇ ਸਮੇਂ ਹਿੰਸਾ ਦਾ ਰੁਝਾਨ ਵੱਧਦਾ ਜਾ ਰਿਹਾ ਹੈ ਡੰਡੀ। ਇਸ ਦੇ ਦ੍ਰਿਸ਼ਟੀਗੋਚਰ ਇਹ ਕਿਹਾ ਜਾ ਸਕਦਾ ਹੈ ਕਿ ਭਾਰਤ ਵਿੱਚ ਚੋਣ ਵਾਤਾਵਰਨ ਖਤਰਨਾਕ ਰੂਪ ਅਖਤਿਆਰ ਕਰਦਾ ਜਾ ਰਿਹਾ ਹੈ ਡੰਡੀ। ਸਰਮਾਏਦਾਰ, ਕਾਰਖਾਨੇਦਾਰ ਅਤੇ ਜ਼ਿਮੀਂਦਾਰ ਪੈਸੇ ਦੇ ਜ਼ੋਰ ਨਾਲ ਵੋਟਾਂ ਖਰੀਦ ਲੈਂਦੇ ਹਨ ਡੰਡੀ। ਜਿਹੜੇ ਵੋਟਰ ਪੈਸੇ ਦੇ ਲਾਲਚ ਵਿੱਚ ਨਹੀਂ ਆਉਂਦੇ, ਉਹਨਾਂ ਦੀ ਨੀਂਦਰ ਬਾਹੂਬਲ ਦੁਆਰਾ ਖਰਾਬ ਕੀਤੀ ਜਾਂਦੀ ਹੈ ਡੰਡੀ। ਸਰਕਾਰ ਵੱਲੋਂ ਭਾਵੇਂ ਭਾਰੀ ਮਿਕਦਾਰ ਵਿੱਚ ਸੁਰੱਖਿਆ ਬਲ ਤਾਇਨਾਤ ਕੀਤੇ ਜਾਂਦੇ ਹਨ ਅਤੇ ਸ਼ਰਾਰਤੀ ਅਨਸਰਾਂ ਨੂੰ ਗ੍ਰਿਫਤਾਰ ਵੀ ਕੀਤਾ ਜਾਂਦਾ ਹੈ, ਪਰੰਤੂ ਅਮਲੀ ਤੌਰ 'ਤੇ ਸਥਿਤੀ ਪੂਰੀ ਤਰ੍ਹਾਂ ਕਾਬੂ ਹੇਠ ਨਹੀਂ ਕਹੀ ਜਾ ਸਕਦੀ ਡੰਡੀ। ਆਮ ਤੌਰ 'ਤੇ ਇਹ ਕਿਹਾ ਜਾਂਦਾ ਹੈ ਕਿ ਲੋਕਾਂ ਨੂੰ ਵਿਸ਼ੇਸ਼ ਤੌਰ 'ਤੇ ਪੜ੍ਹੇ ਲਿਖੇ ਨੁਮਾਇੰਦੇ ਦੀ ਚੋਣ ਕਰਨੀ ਚਾਹੀਦੀ ਹੈ। ਪਰੰਤੂ ਅਫਸੋਸ ਇਸ ਗੱਲ ਦਾ ਹੈ ਕਿ ਜੇਕਰ ਕੋਈ ਚੰਗਾ ਪੜ੍ਹਿਆ ਲਿਖਿਆ ਅਤੇ ਸਾਫ਼ ਸੁਥਰੇ ਕਿਰਦਾਰ ਵਾਲਾ ਉਮੀਦਵਾਰ ਚੋਣ ਲੜਦਾ ਹੈ, ਤਾਂ ਬਹੁਤ ਕਰਕੇ ਉਸ ਨੂੰ ਹਾਰ ਦਾ ਮੂੰਹ ਹੀ ਵੇਖਣਾ ਪੈਂਦਾ ਹੈ। ਡੰਡੀ। ਅਸੀਂ ਵੇਖਿਆ ਹੈ ਕਿ ਦਿੱਲੀ ਦੇ ਪੜ੍ਹੇ ਲਿਖੇ ਵੋਟਰਾਂ ਦੇ ਚੋਣ ਖੇਤਰ ਵਿੱਚੋਂ ਡਾਕਟਰ ਮਨਮੋਹਨ ਸਿੰਘ ਚੋਣ ਜਿੱਤ ਨਹੀਂ ਸਕੇ। ਡੰਡੀ। ਇਸ ਦਾ ਸਪੱਸ਼ਟ ਕਾਰਨ ਹੈ ਕਿ ਬਹੁਤ ਸਾਰੇ ਪੜ੍ਹੇ ਲਿਖੇ ਵੋਟਰ ਆਪਣੇ ਵੋਟ ਅਧਿਕਾਰ ਦੀ ਵਰਤੋਂ ਨਹੀਂ ਕਰਦੇ, ਜਦੋਂ ਕਿ ਇਸ ਦੇ ਮੁਕਾਬਲੇ ਵਿੱਚ ਅਨਪੜ੍ਹ ਜਾਂ ਘੱਟ ਪੜ੍ਹੇ ਵੋਟਰ ਚੋਣਾਂ ਵਿੱਚ ਪੂਰੀ ਦਿਲਚਸਪੀ ਲੈਂਦੇ ਹਨ। ਡੰਡੀ। ਦੋਵਾਂ ਵਿਚਕਾਰ ਸਮੱਸਿਆਵਾਂ ਨੂੰ ਸਮਝਣ ਦਾ ਅੰਤਰ ਬਹੁਤ ਜ਼ਿਆਦਾ ਹੈ। ਡੰਡੀ। ਸਫਲ ਹੋਣ ਉਪਰੰਤ ਮਰਜ਼ੀ ਨਾਲ ਪਾਰਟੀ ਬਦਲ ਲੈਣ ਦੀ ਰੁਚੀ ਉੱਪਰ ਕਾਰਗਰ ਬੰਦਸ਼ ਨਾ ਹੋਣ ਨੇ ਤਾਂ ਚੋਣਾਂ ਨੂੰ ਇੱਕ ਅਡੰਬਰ ਬਣਾ ਕੇ ਰੱਖ ਦਿੱਤਾ ਹੈ। ਡੰਡੀ। ਇਸ ਵਿਚਾਰ ਦਾ ਕੇਂਦਰੀ ਨੁਕਤਾ ਇਹੋ ਹੈ ਕਿ ਸਖ਼ਤ ਤੇ ਸ਼ੀਘਰ ਚੋਣ ਸੁਧਾਰ ਸਮੇਂ ਦੀ ਮੰਗ ਹੈ। ਡੰਡੀ।